ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਜੀ ਸਤਿ ਸ੍ਰੀ ਅਕਾਲ। ਦੋਸਤੋ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel dairy information ਪਸ਼ੂਆਂ ਦੀ ਜਾਣਕਾਰੀ ਉੱਤੇ। ਦੋਸਤੋ, ਅੱਜ ਆਪਾਂ ਇੱਕ ਨੀਲੀ ਰਾਵੀ ਬੁੱਲ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਬੁੱਲ ਬਾਈ ਜੀ ਕੋਲੇ ਪਿੰਡ ਕਲਿਆਣ ਸੁੱਖਾ ਵਿਖੇ ਹੈ ਜੀ। ਇਹਦੀ ਮਦਰ ਵੀ ਇਹਨਾਂ ਕੋਲ ਹੀ ਸੀਗੀ। ਆਪਾਂ ਇਹਦੀ ਮਦਰ ਦਾ ਪੂਰਾ ਰਿਕਾਰਡ ਲਵਾਂਗੇ ਜੀ ਤੇ ਪ੍ਰੋਪਰ ਆਪਾਂ ਬੁੱਲ ਬਾਰੇ ਜਾਣਕਾਰੀ ਲਵਾਂਗੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੁਹਾਡੇ ਕੋਲੇ ਨੀਲੀ ਰਾਵੀ ਦਾ ਬੁੱਲ ਰੱਖਿਆ ਹੋਇਆ ਜੀ।
ਹਾਂਜੀ।
ਇਹਦਾ ਕੀ ਰਿਕਾਰਡ ਹੈ ਜੀ, ਕਿੰਨੀ ਇਹਦੀ ਹਾਈਟ ਹੈ ਜੀ, ਕਿਹੋ ਜਿਹੇ ਇਹਦੇ ਬੱਚੇ ਆ ਰਹੇ ਆ, ਇਹਦੇ ਬਾਰੇ ਪ੍ਰੋਪਰ ਨੌਲੇਜ ਸਾਨੂੰ ਦਿਓ ਜੀ। ਇਹਦੀ ਮਦਰ ਤੋਂ ਸ਼ੁਰੂ ਕਰਦੇ ਹਾਂ ਜੀ ਆਪਾਂ।
ਅੱਛਾ, ਠੀਕ ਹੈ।
ਇਹਦੀ ਮਾਂ ਤੁਹਾਡੇ ਕੋਲੇ ਸੀ ਜਾਂ ਤੁਸੀਂ ਇਹ ਬੱਚਾ ਖਰੀਦਿਆ ਸੀਗਾ ਜੀ?
ਨਹੀਂ ਨਹੀਂ, ਸਾਡੇ ਕੋਲ ਹੀ ਸੀਗੀ ਜੀ, ਮਲੂਕੇ ਵਾਲੇ ਸਾਹਣ ਦੀ ਹੈ ਜੀ।
ਠੀਕ ਹੈ, ਓਕੇ।
ਹਾਂਜੀ, ਵੀਹ ਲੀਟਰ ਦੁੱਧ ਸੀ ਉਹਦਾ ਜੀ।
ਤੇ ਵੀਹ ਲੀਟਰ ਦੁੱਧ ਸੀਗਾ
ਹਾਂਜੀ, ਪਹਿਲੇ ਸੂਏ ਦਾ ਬਾਰਾਂ, ਦੂਜੇ ਦਾ, ਤੇ ਮੌੜੀ ਮਕੰਦ ਕੋਲੇ ਖੜੀ ਹੈ ਜੀ।
ਪਹਿਲੇ ਸੂਏ ਦਾ। ਤੁਸੀਂ ਕਹਿੰਦੇ ਬਾਰਾਂ ਲੀਟਰ ਤੋਂ ਸ਼ੁਰੂ ਹੋ ਕੇ, ਜਿਵੇਂ ਆਪਾਂ ਕਹਿੰਦੇ ਆ ਵੀ ਪਹਿਲਾਂ ਦੁੱਧ ਬਾਰਾਂ ਤੇਰਾਂ ਜਿਹੜੀ ਉਹ ਬਹੁਤ ਵਧੀਆ ਮੰਨਿਆ ਜਾਂਦਾ ਜੀ, ਤੇ ਆਪਦੇ ਪੀਕ ਤੇ ਜਾ ਕੇ ਉਹ ਵੀਹ ਲੀਟਰ ਤੇ ਚਲੀ ਗਈ ਸੀ।
ਹਾਂਜੀ ਹਾਂ, ਤੀ ਹਾਂਜੀ ਹਾਂ, ਹਾਂਜੀ ਹਾਂ, ਇਹ ਪਹਿਲੇ ਸੂਏ ਦਾ ਜੀ। ਹਾਂਜੀ ਹਾਂਜੀ ਹਾਂ, ਤੀਜੇ ਸੂਏ ਦਾ ਵੀਹ ਲੀਟਰ ਆ ਜੀ ਉਹਦਾ।
ਠੀਕ ਹੈ ਜੀ। ਤੇ ਉਹਨਾਂ ਦੇ ਪਹਿਲੇ ਸੂਏ ਦਾ ਹੀ ਬੱਚਾ ਹੈਗਾ।
ਹਾਂਜੀ ਹਾਂ।
ਇਹਦੀ ਹਾਈਟ ਬਾਈ ਜੀ ਦੇਖਣ ਨੂੰ ਬਹੁਤ ਵਧੀਆ ਲੱਗ ਰਹੀ ਹੈ, ਹਨਾ ਜੀ?
ਹਾਂਜੀ, ਸਵਾ ਪੰਜ ਆ ਜੀ।
ਸਵਾ ਪੰਜ ਦੀ ਹਾਈਟ ਹੈ ਜੀ।
ਹਾਂਜੀ,
ਮਾਰਕਿੰਗ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਹੀ ਵਧੀਆ ਇੱਕ ਪਿਓਰ ਕੁਆਲਿਟੀ ਦਾ ਵਧੀਆ ਬੁੱਲ ਆਪਾਂ ਇਹਨੂੰ ਮੰਨ ਸਕਦੇ ਹਾਂ ਜੀ। ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦਾ ਜੀ, ਬਹੁਤ ਹੀ ਵਧੀਆ ਬਰੀਡ ਦਾ ਇੱਕ ਬੁੱਲ ਹੈ ਜੀ। ਬਾਈ ਜੀ, ਇਹਦੀ ਉਮਰ ਲਗਭਗ ਕਿੰਨੀ ਹੋ ਗਈ ਹੋਊ ਜੀ ਤੁਹਾਡੇ ਮੁਤਾਬਕ?
ਇਹ ਛੇ ਸਾਲ ਜੀ, ਛੇ ਦੰਦ ਆ ਜੀ।
ਛੇ ਦੰਦ ਆ ਜੀ ਇਹ।
ਹਾਂਜੀ ਹਾਂਜੀ
ਠੀਕ ਹੈ ਜੀ। ਮੇਨ ਆਪਾਂ ਬੁੱਲ ਦੀ ਜੇ ਗੱਲ ਕਰਦੇ ਹਾਂ ਤਾਂ ਇਹਦੇ ਰਿਜ਼ਲਟ ਦਾ ਅਹਿਮ ਰੋਲ ਹੁੰਦਾ ਜੀ, ਵੀ ਕਿਹੋ ਜਿਹੇ ਰਿਜ਼ਲਟ ਆ ਰਹੇ ਆ, ਹਨਾ ਜੀ?
ਹਾਂਜੀ।
ਤੇ ਤੁਸੀਂ ਇਹ ਤੋਂ ਮੱਝਾਂ ਕਿੰਨੀਆਂ ਕੁ ਲਗਭਗ ਕ੍ਰਾਸ ਕਰਾਤੀਆਂ ਹੋਣਗੀਆਂ ਜੀ?
ਮੱਝਾਂ ਦਾ ਬਹੁਤ ਕਰਾਈਆਂ ਜੀ, ਕਾਲੀਆਂ ਹੀ ਆਈਆਂ ਸਾਡੇ ਕੋਲ ਜ਼ਿਆਦਾ ਮੱਝਾਂ, ਸਾਡੇ ਪਿੰਡ 'ਚ ਕਾਲੀਆਂ ਹੀ ਆ। ਉਹ ਤੇ ਇਹਦੇ ਆਪ ਦੇ ਬੱਚੇ ਲੈ ਜਾਂਦਾ ਜੀ ਇਹ।
ਠੀਕ ਠੀਕ ਹੈ ਜੀ। ਤੁਹਾਡੇ ਕਹਿਣ ਦਾ ਮਤਲਬ ਵੀ ਕਾਲਾ ਰੰਗ ਮਤਲਬ ਵੀ ਇਸ ਤੋਂ ਜ਼ਿਆਦਾ ਵਾਈਟ ਮਾਰਕਿੰਗ ਨਹੀਂ ਆਉਂਦੀ ਵੀ।
ਹਾਂਜੀ ਹਾਂ, ਨਾ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਕਾਲੀਆਂ ਮੱਝਾਂ ਮੋਹਰਾ ਤੇ ਜ਼ਿਆਦਾ ਛੱਡੇ ਤੋਂ ਉਹਨਾਂ ਦੀਆਂ ਵਧੀਆ ਬੱਚੇ ਆਉਂਦੇ ਇਹਦੇ ਛੇਤੀ।
ਠੀਕ ਹੈ ਜੀ।
ਹਾਂਜੀ, ਤੇ ਸਾਡੇ ਨੀਲੀ ਰਾਵੀ ਤਾਂ ਹੈ ਨਹੀਂ ਮੱਝਾਂ ਇੱਥੇ ਹੁਣ।
ਹਾਂਜੀ,
ਹਾਂਜੀ, ਇਹ ਨੀਲੀ ਰਾਵੀ ਦੀਆਂ ਮੱਝਾਂ ਵੀ ਕ੍ਰੋਸ ਕਰਾਈਆਂ, ਬਹੁਤ ਵਧੀਆ ਰਿਜ਼ਲਟ ਆਉਂਦਾ ਇਸੇ ਤੇ, ਆਪਦੇ ਤੇ ਲਿਆਂਦਾ ਜੀ ਇਹ।
ਠੀਕ ਹੈ ਜੀ।
ਹਾਂਜੀ
ਜਿਵੇਂ ਤੁਸੀਂ ਦੱਸਿਆ ਵੀ ਇਹ ਛੇ ਦੰਦ ਆ ਜੀ, ਹਜੇ ਇਹਦੀਆਂ ਕੱਟੀਆਂ ਜਿਹੜੀਆਂ ਅੱਗੇ ਦੁੱਧ ਤੇ ਤਾਂ ਨਹੀਂ ਆਈਆਂ ਹੋਣਗੀਆਂ ਜੀ, ਕਿ ਆਈ ਆ ਕੋਈ?
ਹਾਂਜੀ। ਨਹੀਂ ਆਈਆਂ ਨਹੀਂ ਹਲ ਜੇ ਜੀ, ਘੱਟ ਹੀ ਛੱਡਿਆ ਜੀ, ਵੱਡੀ ਉਮਰ ਦਾ ਕਰਕੇ ਹੀ ਛੱਡਣ ਲੱਗੇ, ਮੇਰਾ ਬਾਹਰ ਦਾ ਕਰਕੇ ਹੀ ਘੱਟ ਛੱਡਿਆ ਜੀ ਅਸੀਂ।
ਠੀਕ ਹੈ ਜੀ।
ਛੇ ਮਹੀਨੇ ਛੱਡਦੇ ਹਾਂ, ਛੇ ਮਹੀਨੇ ਫਿਰ ਮੈਂ ਬਾਹਰ ਉਹਨਾਂ ਦੀ ਛੱਡਿਆ ਨਹੀਂ।
ਦੁੱਧ ਤੇ ਨਹੀਂ ਆਈਆਂ ਤੇ ਪਰ ਜਿਹੜੀ ਵਧੀਆ ਬਰੀਡ ਹੁੰਦੀ ਹੈ ਜੀ, ਉਹਦਾ ਜੰਮਦੀ ਦਾ ਹੀ ਪਤਾ ਲੱਗਦਾ ਜਿਹਨੂੰ ਇਹ ਚੀਜ਼ ਦੀ ਪਰਖ ਹੈਗੀ।
ਹਾਂਜੀ ਹਾਂਜੀ
ਉਹ ਦੇਖਣ ਨੂੰ ਉਹਨਾਂ ਦਾ ਢਾਂਚਾ ਜਾਂ ਉਹਨਾਂ ਦਾ ਜਿਹੜਾ ਕੋਈ ਬਾਡੀ ਸਟਰਕਚਰ ਹੈਗਾ, ਉਹ ਤੁਹਾਨੂੰ ਦੇਖ ਕੇ ਕਿਹੋ ਜਿਹਾ ਲੱਗਦਾ ਵੀ ਬਰੀਡ 'ਚ ਕਿੰਨਾ ਕੁ ਆ ਰਿਹਾ ਇਹਦਾ ਪਸ਼ੂ?
ਹਾਂਜੀ, ਬਹੁਤ ਵਧੀਆ ਬੱਚੇ ਆ ਰਹੇ ਹੈ ਜੀ, ਪਿਓਰ ਆ ਰਹੇ ਆ, ਪੂਰੇ ਛੋਟੀ ਗੋਡੀ ਦੇ ਆ ਰਹੇ ਆ ਜੀ ਬੱਚੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਿੱਠ ਪੁੜੇ ਦੇ ਚੰਗੇ ਆਏ ਆ ਜੀ।
ਬਾਈ ਜੀ, ਆਪਾਂ ਪਿੱਛੇ ਗੱਲ ਕਰ ਚੁੱਕੇ ਹਾਂ ਵੀ ਤੁਹਾਡੇ ਕੋਲੇ ਘਰ ਦੀ ਮੱਝ ਸੀਗੀ ਜਿਹਦਾ ਇਹ ਬੱਚਾ, ਉਹ ਪਹਿਲੇ ਸੂਏ ਬਾਰਾਂ ਤੇਰਾਂ ਲੀਟਰ ਤੋਂ ਚੱਲਦੀ ਤੇ ਪੀਕ ਤੇ ਜਾ ਕੇ ਉਹਨੇ ਆਪਣੇ ਚੌਥੇ ਪੰਜਵੇਂ ਸੂਏ ਵਿੱਚ ਵੀਹ ਲੀਟਰ ਤੱਕ ਤੁਹਾਨੂੰ ਪ੍ਰੋਡਕਸ਼ਨ ਦਿੱਤੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਇਹਦੇ ਫਾਦਰ ਵਾਲੇ ਜਾਣਨਾ ਵੀ ਬਹੁਤ ਜ਼ਰੂਰੀ ਹੈ ਜੀ ਵੀ ਇਹਦਾ ਪਿਓ ਵਾਲੇ ਪਾਸਿਓਂ ਇਹ ਕਿਹਦਾ ਬੱਚਾ ਜੀ?
ਬੱਲੂ ਟੂ ਦਾ ਜੀ।
ਬੱਲੂ ਟੂ ਦਾ ਬਹੁਤ ਫੇਮਸ ਬੁੱਲ ਮੰਨਿਆ ਜਾਂਦਾ ਨੀਲੀ ਰਾਵੀ 'ਚ।
ਹਾਂਜੀ ਹਾਂ ਹਾਂਜੀ ਹਾਂ, ਅਸੀਂ ਆਪ ਹੀ ਸੀਮਨ ਲੈ ਕੇ ਆਏ ਸੀ ਉਹਨਾਂ ਦੇ ਘਰੋਂ, ਅੰਕਲ ਕੋਲੋਂ, ਭੋਲੇ ਕੋਲੋਂ।
ਠੀਕ ਹੈ ਬਾਈ ਜੀ।
ਹਾਂਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਕੁਆਲਿਟੀ ਦਾ ਬੁੱਲ ਹੈ ਜੀ। ਹਾਈਟ, ਢਾਂਚਾ ਤੇ ਇਹਦੇ ਰਿਜ਼ਲਟ ਆ ਜਿਹੜੇ, ਇਹੀ ਚੀਜ਼ਾਂ ਮੇਨ ਇੱਕ ਬੁੱਲ 'ਚ ਦੇਖਣ ਵਾਲੀਆਂ ਹੁੰਦੀਆਂ। ਮਦਰ ਵਾਲੇ ਪਾਸਿਓਂ ਵੀ ਅਸੀਂ ਤੁਹਾਨੂੰ ਦੱਸਤਾ ਤੇ ਫਾਦਰ ਵਾਲੇ ਪਾਸਿਓਂ ਵੀ ਬਹੁਤ ਹੀ ਵਧੀਆ ਬਲੱਡ ਲਾਈਨ ਦਾ ਇਹ ਬੁੱਲ ਹੈ ਜੀ। ਬਾਈ ਜੀ, ਜੇ ਤੁਹਾਡੇ ਨਾਲ ਕੋਈ ਸੰਪਰਕ ਕਰਨਾ ਚਾਹੇ ਮੱਝ ਨੂੰ ਕ੍ਰਾਸ ਕਰਾਉਣ ਲਈ ਤਾਂ ਤੁਸੀਂ ਆਪਦਾ ਫੋਨ ਨੰਬਰ ਬੋਲ ਦਿਓ ਜੀ ਵੀ।
ਹਾਂਜੀ। ਹਾਂਜੀ। ਚੁਰਾਨਵੇਂ ਛੇ ਤੀਹ ਜੀ ਪਝੱਤਰ ਅੱਠ ਸੰਤਾਲੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਛੇ ਤੀਹ ਪਝੱਤਰ ਅੱਠ ਸੰਤਾਲੀ।
ਕਈ ਵੀਰਾਂ ਦੇ ਮਨ 'ਚ ਇਹ ਹੁੰਦਾ ਵੀ ਇੱਕ ਇਹ ਵਧੀਆ ਬੁੱਲ ਆ ਤਾਂ ਵੀ ਫੀਸ ਪਤਾ ਨਹੀਂ ਕਿੰਨੀ ਕੁ ਹੋਊ।
ਹਾਂਜੀ। ਨਹੀਂ, ਫੀਸ ਨਾਰਮਲ ਹੀ ਹੈ, ਗਿਆਰਾਂ ਸੌ ਰੁਪਈਆ ਫੀਸ ਰੱਖੀ ਹੈ ਜੀ।
ਠੀਕ ਹੈ ਜੀ।
ਤੇ ਦੂਜਾ ਜੰਪ ਫ੍ਰੀ ਹੈ ਜੀ, ਜੇ ਬਾਈ ਦਿਨਾਂ ਤੋਂ ਪਸ਼ੂ ਦੁਬਾਰੇ ਬੋਲਦਾ ਜੀ।
ਜੇ ਪਸ਼ੂ ਰਿਪੀਟ ਕਰਦਾ ਤਾਂ ਇੱਕ ਵਾਰ ਤੁਸੀਂ ਫ੍ਰੀ ਛੱਡ ਦਿਓ।
ਹਾਂਜੀ ਹਾਂ, ਫ੍ਰੀ ਛੱਡਦੇ ਹਾਂ। ਹਾਂਜੀ ਹਾਂ, ਵੀ ਚਲੋ ਇਹ ਬੰਦਾ ਦੂਰੋਂ ਵੀ ਆਉਂਦਾ, ਮਿਹਨਤ ਵੀ ਹੁੰਦੀ ਹੈ ਜੀ।
ਠੀਕ ਹੈ ਬਾਈ ਜੀ। ਤੁਸੀਂ ਬਾਈ ਜੀ ਆਪਣੇ ਘਰ ਵਿੱਚ ਵੀ ਮੱਝਾਂ ਕ੍ਰਾਸ ਕਰਾਈਆਂ ਹੋਣਗੀਆਂ ਤੋਂ?
ਹਾਂਜੀ ਹਾਂ, ਇੱਕ ਦਾ ਰਿਜ਼ਲਟ ਆਇਆ ਜੀ, ਇੱਕ ਪੰਦਰਾਂ ਕੁ ਦਿਨਾਂ ਨੂੰ ਸੂਣ ਵਾਲੀ ਹੈ ਜੀ।
ਇੱਕ ਸੂਣ ਵਾਲੀ ਆ ਤੇ ਇੱਕ ਆਪਣੇ ਕੋਲੇ ਉਹ ਬੱਚਾ ਕੱਟੀ ਆਈ ਆ।
ਕੱਟੀ ਆਈ ਆ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਉਹ ਵੀ ਆਪਾਂ ਚਲੋ ਆਪਾਂ ਦੇਖਦੇ ਹਾਂ ਜੀ।
ਹਾਂ ਠੀਕ ਹੈ ਜੀ।
ਹਾਂਜੀ,
ਹਾਂਜੀ ਬਾਈ ਜੀ, ਇਹਦਾ ਰਿਜ਼ਲਟ ਤਾਂ ਬਹੁਤ ਵਧੀਆ ਆਉਂਦਾ ਤੇ ਪਸ਼ੂ ਰਹਿੰਦੇ ਵੀ ਵਧੀਆ ਜੀ। ਜੇ ਰਿਪੀਟਰ ਪਸ਼ੂ ਹੋਵੇ, ਇਨਫੈਕਸ਼ਨ ਹੋਵੇ ਤਾਂ ਕੀ ਕਹਿਣਾ, ਨਹੀਂ ਅੱਜ ਤੱਕ ਇਹੋ ਜਿਹਾ ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ ਆਈ ਆਪਾਂ ਨੂੰ ਜੀ।
ਕਨਸੈਪਸ਼ਨ ਰੇਟ ਇਹਦਾ ਬਹੁਤ ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂਜੀ
ਠੀਕ ਹੈ ਬਾਈ ਜੀ। ਬਾਈ ਜੀ, ਹੁਣ ਆਪਾਂ ਘਰ ਵਿੱਚ ਜਾ ਕੇ ਤੁਹਾਡੇ ਉਹ ਰਿਜ਼ਲਟ ਦੇਖਦੇ ਹਾਂ ਜਿਹੜੇ ਤੁਹਾਡੇ ਕੋਲੇ ਕੱਟੀ ਆਈ ਹੈ ਜੀ।
ਹਾਂਜੀ ਹਾਂ ਠੀਕ ਹੈ ਜੀ।
ਹਾਂਜੀ, ਆ ਜਾਓ ਜੀ।
ਆ ਜਾਓ, ਆ ਜਾਓ।
ਦੋਸਤੋ, ਤੁਸੀਂ ਸਿੰਗਾਂ ਦੀ ਬਣਤਰ ਦੇਖ ਸਕਦੇ ਹੋ ਜੀ। ਪ੍ਰੋਪਰ ਸਿਰ ਉੱਤੇ, ਪੂਛ ਤੇ ਤੇ ਚਾਰੇ ਪੈਰਾਂ ਤੇ ਆਪਾਂ ਪ੍ਰੋਪਰ ਪੰਜ ਕਲਿਆਣਾ ਬੁੱਲ ਇਹਨੂੰ ਮੰਨਦੇ ਆ ਜੀ। ਉੱਪਰੋਂ ਤੁਸੀਂ ਇਹਦਾ ਢਾਂਚਾ ਵੀ ਦੇਖ ਸਕਦੇ ਹੋ, ਵਧੀਆ ਇੱਕ ਚੌੜੇ ਪਿੱਠ ਪੁੜੇ ਦਾ ਝੋਟਾ ਜੀ। ਉੱਪਰ ਜੇ ਆਪਾਂ ਇਹਦੀ ਮਿਣਨਾ ਹੋਵੇ ਤਾਂ ਘੱਟੋ ਘੱਟ ਚਾਰ ਗਿੱਠਾਂ ਪੈਂਦੀਆਂ ਦੋਸਤੋ। ਇਹ ਕੋਲੇ ਆ ਕੇ ਇੱਕ ਚੀਜ਼ ਵੱਧ ਮਹਿਸੂਸ ਹੁੰਦੀ ਹੈ, ਵੀਡੀਓ 'ਚ ਕਈ ਵਾਰ ਉਹਨਾਂ ਅੰਦਾਜ਼ਾ ਨਹੀਂ ਹੁੰਦਾ।
ਬਹੁਤ ਹੀ ਵਧੀਆ ਇੱਕ ਬੁੱਲ ਹੈ ਜੀ ਨੀਲੀ ਰਾਵੀ ਦਾ। ਨੀਲੀ ਰਾਵੀ ਦੇ ਚਾਹਣ ਵਾਲੇ ਆ ਜਿਹੜੇ ਸਾਨੂੰ ਕਮੈਂਟ ਕਰਦੇ ਆ ਵੀ ਨੀਲੀ ਰਾਵੀ ਬਾਰੇ ਵੀਡੀਓ ਬਣਾਓ। ਆਪਾਂ ਆਉਣ ਵਾਲੇ ਸਮੇਂ ਵਿੱਚ ਮੱਝਾਂ ਦੇ ਫਾਰਮ ਦੀ ਵੀਡੀਓ ਵੀ ਲੈ ਕੇ ਆਵਾਂਗੇ ਨੀਲੀ ਰਾਵੀ ਦੀ। ਅੱਜ ਆਪਾਂ ਸ਼ੁਰੂ ਕਰੀ ਹੈ ਪਹਿਲ ਇੱਕ ਇੱਕ ਬੁੱਲ ਤੋਂ ਜੀ। ਡੇਅਰੀ ਕਿੱਤੇ ਪ੍ਰਤੀ ਹੁਣ ਬਹੁਤ ਜਿਹੜੇ ਲੋਕ ਆ ਉਹ ਜਾਗਰੂਕ ਹੋ ਚੁੱਕੇ ਆ। ਬਹੁਤ ਵੀਰ ਇਸ ਸੰਬੰਧੀ ਫੋਨ ਕਰਦੇ ਆ ਜੀ, ਕਿਉਂਕਿ ਸ਼ੌਂਕ ਆ ਜਿਹੜਾ ਡੇਅਰੀ ਦਾ ਇਹ ਦਿਨੋਂ ਦਿਨ ਵੱਧ ਰਿਹਾ। ਵਧੀਆ ਤੋਂ ਵਧੀਆ ਸੀਮਨ ਜਿਹੜੇ ਕਿਸਾਨ ਵੀਰ ਉਹ ਵਰਤਦੇ ਆ ਤਾਂ ਕਿ ਉਹਨਾਂ ਨੂੰ ਵਧੀਆ ਰਿਜ਼ਲਟ ਆ ਸਕਣ। ਅੱਜ ਆਪਾਂ ਇੱਕ ਬੁੱਲ ਦੀ ਵੀਡੀਓ ਬਣਾਈ ਆ ਤੇ ਬੁੱਲ ਦੀ ਵੀਡੀਓ ਦਾ ਮੇਨ ਮੰਤਵ ਆਪਣਾ ਬਣਾਉਣ ਦਾ ਇਹੀ ਹੁੰਦਾ ਵੀ ਸਹੀ ਸੇਧ ਦੇ ਸਕੀਏ ਆਪਾਂ ਜੀ। ਤੇ ਬੁੱਲ ਵਿੱਚ ਸਭ ਤੋਂ ਮੇਨ ਚੀਜ਼ ਜਿਹੜੀ ਇਹੀ ਹੁੰਦੀ ਆ ਵੀ ਉਹਦੇ ਰਿਜ਼ਲਟ ਕਿਹੋ ਜਿਹੇ ਆਉਂਦੇ ਆ। ਅਸੀਂ ਰਿਜ਼ਲਟ ਤੁਹਾਨੂੰ ਦਿਖਾਉਣਾ ਚਾਹਾਂਗੇ। ਤੁਸੀਂ ਪਹਿਲੀ ਝਾਤ ਇਸ ਨੀਲੀ ਰਾਵੀ ਬੁੱਲ ਵੱਲ ਮਾਰੋ ਤੇ ਦੂਜੀ ਝਾਤ ਤੁਸੀਂ ਜੇ ਇਸ ਕੱਟੀ ਵੱਲ ਮਾਰੋ ਤਾਂ ਬਿਲਕੁਲ ਹੂਬਹੂ ਆਪਣੀ ਕਾਪੀ ਇਸ ਨੇ ਤਿਆਰ ਕੀਤੀ ਹੈ ਜੀ। ਉਹੀ ਸੇਮ ਮਾਰਕਿੰਗ, ਬਿਲਕੁਲ ਇੱਕ ਆਪਾਂ ਫੋਟੋ ਸਟੇਟ ਕਾਪੀ ਕਹਿ ਸਕਦੇ ਹਾਂ ਜੀ। ਇਹੋ ਜਿਹੇ ਬੁੱਲ ਜੇ ਦੋਸਤੋ ਆਪਾਂ ਇਹਨਾਂ ਨੂੰ ਮੱਝਾਂ ਨੂੰ ਇਹਨਾਂ ਤੋਂ ਕ੍ਰਾਸ ਕਰਾਵਾਂਗੇ ਜਾਂ ਇਹਨਾਂ ਦੇ ਸੀਮਨ ਆਪਾਂ ਵਰਤਾਂਗੇ ਤਾਂ ਹੀ ਆਪਾਂ ਆਪਣੇ ਡੇਅਰੀ ਕਿੱਤੇ ਵਿੱਚ ਕਾਮਯਾਬ ਹੋ ਸਕਦੇ ਹਾਂ, ਕਿਉਂਕਿ ਵਧੀਆ ਬੁੱਲ ਦੀ ਚੋਣ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਬੜੇ ਸੀਮਨ ਆ ਜਿਹੜੇ ਉਹ ਡੁਪਲੀਕੇਟ ਆ ਰਹੇ ਆ ਜੀ। ਡਾਇਰੈਕਟ ਕ੍ਰਾਸ ਇੱਕ ਵਧੀਆ ਜ਼ਰੀਆ ਆਪਣੀ ਪ੍ਰੋਡਕਸ਼ਨ ਨੂੰ ਵਧਾਉਣ ਦਾ ਅਤੇ ਬਰੀਡ ਵਿੱਚ ਸੁਧਾਰ ਕਰਨ ਦਾ। ਦੋਸਤੋ, ਅਸੀਂ ਬਹੁਤ ਫਾਰਮਾਂ ਵਿੱਚ ਜਾਂਦੇ ਹਾਂ, ਬੜੀਆਂ ਮੱਝਾਂ ਗਾਵਾਂ ਦੇਖਦੇ ਹਾਂ ਜੀ, ਪਰ ਅੱਜ ਬਹੁਤ ਮਨ ਖੁਸ਼ ਹੋਇਆ ਬਾਈ ਦੀ ਮਿਹਨਤ ਦੇਖ ਕੇ। ਬਹੁਤ ਵਧੀਆ ਰਿਜ਼ਲਟ ਬਾਈ ਦੇ ਆ ਰਹੇ ਜੀ ਇਸ ਬੁੱਲ ਤੋਂ। ਬਾਈ ਜੀ ਨੇ ਆਪਣਾ ਫੋਨ ਨੰਬਰ ਕੰਟੈਕਟ ਇਸ ਵੀਡੀਓ ਵਿੱਚ ਦਿੱਤਾ। ਜੋ ਵੀ ਵੀਰ ਮੱਝ ਨੂੰ ਡਾਇਰੈਕਟ ਕ੍ਰਾਸ ਕਰਾਉਣ ਦਾ ਚਾਹਵਾਨ ਹੋਵੇ ਤਾਂ ਇਸ ਨੰਬਰ 'ਤੇ ਸੰਪਰਕ ਕਰ ਸਕਦਾ ਜੀ। ਗਿਆਰਾਂ ਸੌ ਬਾਈ ਜੀ ਨੇ ਫੀਸ ਦੱਸੀ ਹੈ ਅਤੇ ਦੂਜੀ ਮੀਟਿੰਗ ਇਹਨਾਂ ਨੇ ਫਰੀ ਰੱਖੀ ਹੈ ਜੀ, ਕਿਉਂਕਿ ਇਹਨਾਂ ਨੂੰ ਆਪਣੇ ਜਾਨਵਰ 'ਤੇ ਮਾਣ ਹੈ ਜੀ। ਬਹੁਤ ਵਧੀਆ ਇਹ ਫੀਡ ਤਰਾ ਤਿਆਰ ਕਰਾ ਕੇ ਲਿਆਉਂਦੇ ਆ ਜੀ ਅਤੇ ਵਧੀਆ ਇਹਦੀ ਸਾਂਭ ਸੰਭਾਲ ਆ ਅਤੇ ਰਿਜ਼ਲਟ ਇਹਦੇ ਐਕਸੀਲੈਂਟ ਆ ਰਹੇ ਆ ਜੀ। ਇਸ ਨਾਲ ਹੀ ਆਪਾਂ ਵੀਡੀਓ ਦਾ ਅੰਤ ਕਰਦੇ ਹਾਂ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।